ਮਾਨ ਉਹ ਵੀ ਸਿਆਸੀ ਤੌਰ ਤੇ ਬੜੀਆਂ ਸਰਗਰਮੀਆਂ ਪਹਿਲਾਂ ਵੀ ਕਰਦੇ ਆ, ਪਰ ਹੁਣ ਉਹ ਦੇਸ਼ ਦੇ ਨਾਲ ਨਾਲ ਪੰਜਾਬ 'ਚ ਵੀ ਫੋਕਸ ਹੈ। ਅੱਜ ਉਹ ਇੱਧਰ ਵੀ ਗਏ, ਹੁਸ਼ਿਆਰਪੁਰ ਵਾਲੇ ਪਾਸੇ, ਲੁਧਿਆਣੇ ਵੀ ਗਏ। ਰਵਨੀਤ ਬਿੱਟੂ ਦੇ ਬਾਰੇ ਵੀ ਬਿਆਨ ਦਿੱਤਾ ਗਿਆ, ਕਿਉਂਕਿ ਪ੍ਰਚਾਰ ਹੋ ਰਿਹਾ ਸੀ ਕਿ ਰਵਨੀਤ ਸਿੰਘ ਬਿੱਟੂ ਦੀ ਯਾਰੀ ਬਹੁਤ ਫੇਮਸ ਹੈ ਮੁੱਖ ਮੰਤਰੀ ਸਾਹਿਬ ਨਾਲ। ਉਹ ਕਹਿੰਦੇ ਕਿ ਇਹ ਸਾਰੀ ਜਿਹੜੀ ਇਹ ਗੱਲ ਚੱਲ ਰਹੀ ਹੈ ਸਾਰੀ ਫਰਜ਼ੀ ਹੈ। ਇੱਕ ਗੱਲ ਕਹਿਤੀ, ਨਾਲ ਉੱਧਰ ਕਹਿਤਾ ਕਿ ਜਿਹੜੇ ਇੱਕ ਪਾਸੇ ਕੱਚੇ ਘਰਾਂ ਵਾਲੇ ਨੇ, ਇੱਕ ਪਾਸੇ ਮਹਿਲਾਂ ਵਾਲੇ ਨੇ, ਹੋਟਲਾਂ ਵਾਲੇ ਨੇ।
ਦੇਖੋ, ਯਾਰੀ ਵਾਲਾ ਸਵਾਲ ਨਾ, ਜਿਹੜਾ ਵੀ ਮੁੱਖ ਮੰਤਰੀ ਹੁੰਦਾ ਉਹਦੇ ਸਾਰੀਆਂ ਪਾਰਟੀਆਂ ਦੇ ਵਿੱਚ ਯਾਰ ਹੁੰਦੇ ਨੇ। ਇਹੀ ਤੇ ਅਸਲੀ ਸਿਆਸਤ ਆ। ਯਾਰ ਬਣ ਕੇ ਇਹ ਨਹੀਂ ਗਲਤ ਹੁੰਦੀ ਵਿਚਾਰਧਾਰਾ। ਇੱਥੇ ਯਾਰੀਆਂ ਛੱਡੋ, ਰਿਸ਼ਤੇਦਾਰੀਆਂ ਨੇ। ਅਕਾਲੀ ਦਲ ਵਾਲੇ ਕਾਂਗਰਸ 'ਚ ਵਿਆਹੇ, ਕਾਂਗਰਸ ਵਾਲੇ ਅਕਾਲੀ ਦਲ 'ਚ ਵਿਆਹੇ ਨੇ, ਆਪ ਵਾਲੇ ਕਾਂਗਰਸ ਵਾਲੇ ਵਿਆਹੇ, ਕਾਂਗਰਸ ਵਾਲੇ ਆਪ 'ਚ ਵਿਆਹੇ ਹੈਗੇ ਨੇ। ਯਾਰੀਆਂ ਨੇ, ਰਿਸ਼ਤੇਦਾਰੀਆਂ ਵੀ, ਕੁੜਮਾਚਾਰੀਆਂ ਵੀ ਨੇ। ਗੱਲ ਇਹ ਕਿ ਤੁਸੀਂ ਆਪਣੀ ਪਾਰਟੀ ਪ੍ਰਤੀ ਕਿੰਨੇ ਵਫਾਦਾਰ ਆ। ਸਿਰਫ ਰਵਨੀਤ ਸਿੰਘ ਬਿੱਟੂ ਕਿਉਂ ਭਗਵੰਤ ਮਾਨ ਦੇ ਯਾਰ ਨੇ, ਹੋਰ ਵੀ ਬਹੁਤ ਯਾਰ ਨੇ। ਕਾਂਗਰਸ ਦੇ ਐਮਪੀ ਜਸਬੀਰ ਸਿੰਘ ਡਿੰਪਾ ਵੀ, ਕਿਉਂਕਿ ਪਾਰਲੀਮੈਂਟ 'ਚ ਇਕੱਠੇ ਬੈਠਦੇ ਨੇ, ਰਵਨੀਤ ਸਿੰਘ ਬਿੱਟੂ, ਗੁਰਜੀਤ ਸਿੰਘ ਔਜਲਾ, ਸਾਰੇ ਯਾਰ ਹੀ ਹੁੰਦੇ ਨੇ। ਉਹਦੇ 'ਚ ਕੋਈ ਗੁਨਾਹ ਨਹੀਂ ਹੈਗਾ। ਪਰ ਉਹ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਖਬਰ ਲੱਗੀ ਉਹ ਗਲਤ ਆ। ਦੇਖੋ, ਭਗਵੰਤ ਮਾਨ ਦੀ ਇਸ ਟਾਈਮ ਇੱਜ਼ਤ ਬਣੀ ਹੋਈ ਆ ਕਿ ਮੈਂ 13 ਜਿੱਤਣੀਆਂ ਹੈਗੀਆਂ। ਉਹ ਫਿਰ ਉੱਥੇ ਯਾਰ ਨਹੀਂ ਦੇਖਿਆ ਜਾਂਦਾ, ਫਿਰ ਯਾਰ ਨਹੀਂ, ਫਿਰ ਤਾਂ ਪਾਰਟੀ ਦੇਖੀ ਜਾਂਦੀ ਕਿ ਮੈਂ ਕੋਈ ਇੱਕ ਹਾਰਾਂ। ਲੁਧਿਆਣੇ ਉਹਨਾਂ ਦੀ ਪਰਫਾਰਮੈਂਸ ਚੰਗੀ ਹੈ, ਸ਼ਹਿਰ
ਉਹਨਾਂ ਨੂੰ ਨੰਬਰ ਵੀ ਦੇ ਗਏ, ਕਹਿੰਦੇ ਉਹ ਤਾਂ ਲੜਾਈ ਤੀਜੇ ਚੌਥੇ ਨੰਬਰ ਦੀ ਲੜਨ ਨੂੰ ਫਿਰਦੇ ਆ।
ਨਹੀਂ, ਚੌਥੇ ਪੰਜਵੇਂ ਦੀ, ਚੌਥੇ ਪੰਜਵੇਂ ਮਤਲਬ ਰਵਨੀਤ ਸਿੰਘ ਬਿੱਟੂ ਸਾਹਿਬ ਦੀ ਭਗਵੰਤ ਮਾਨ ਸਾਹਿਬ ਮੋਟੇ ਸ਼ਬਦਾਂ 'ਚ ਕਹਿ ਕੇ ਜ਼ਮਾਨਤ ਜ਼ਬਤ ਹੋ ਰਹੀ ਆ, ਪੰਜਵੇਂ ਨੰਬਰ ਵਾਲੇ ਦੀ ਜ਼ਮਾਨਤ ਹੀ ਜ਼ਬਤ ਹੁੰਦੀ ਆ।
ਚੌਥੇ ਪੰਜਵੇਂ ਦੀ, ਹਾਂ। ਜੀ।
ਹੁਣ ਉਹਨਾਂ ਦਾ ਉੱਥੇ ਜਿਹੜਾ ਅਸ਼ੋਕ ਪ੍ਰੈਸ਼ਰ ਪੱਪੀ, ਉਹ ਸ਼ਹਿਰ ਦੇ ਵਿੱਚ ਚੰਗਾ ਕੰਮ ਕਰ ਰਹੇ, ਉਹ ਆਪਣਾ ਬੰਦਾ ਕਿਉਂ ਹਰਾਉਣਗੇ? ਤੇ ਖਬਰ ਪਤਾ ਨਹੀਂ ਕਿੱਥੇ ਛਪੀ ਆ ਜਾਂ ਮੁੱਖ ਮੰਤਰੀ ਸਾਹਿਬ ਨੇ ਕਿਹੜੀ ਖਬਰ ਦਾ ਹਵਾਲਾ ਦਿੱਤਾ ਹੈਗਾ, ਖਬਰ ਲਾਉਣ ਵਾਲੇ ਨੂੰ ਪਤਾ ਜਾਂ ਜਿਹਨੇ ਪੜ੍ਹੀ ਹੈਗੀ ਆ। ਹੁਣ ਸਵਾਲ ਹੈ ਕਿ ਲੁਧਿਆਣਾ ਇੱਕ ਹੌਟ ਸੀਟ ਹੈ, ਕਿਉਂਕਿ ਉੱਥੇ ਰਵਨੀਤ ਸਿੰਘ ਬਿੱਟੂ ਤੇ aam aadmi party ਤੇ ਹੈ ਹੀ ਨਾਲ ਰਾਜਾ ਅਮਰਿੰਦਰ ਸਿੰਘ ਵੜਿੰਗ ਚੱਲ ਗਏ ਨੇ। ਹੁਣ ਰਵਨੀਤ ਸਿੰਘ ਬਿੱਟੂ ਵਾਸਤੇ ਵੀ ਤੇ ਬਿਪਤਾ ਨਾ, ਰਵਨੀਤ ਸਿੰਘ ਬਿੱਟੂ ਲਗਾਤਾਰ ਤਿੰਨ ਵਾਰ ਜਿੱਤੇ, ਤਿੰਨ ਵਾਰ ਜਦੋਂ ਬੰਦਾ ਜਿੱਤ ਜਾਂਦਾ ਨਾ, ਤੁਹਾਡਾ ਫਿਰ ਇਖਲਾਕ, ਕਿਰਦਾਰ, ਜ਼ਮੀਰ, ਤੁਹਾਡਾ ਜਿਹੜਾ ਕੰਮ ਬੋਲਦੇ ਹੈਗੇ ਨੇ। ਹੁਣ ਜੇ ਤੇ ਕੰਮ ਬੋਲਦੇ ਆ ਰਵਨੀਤ ਸਿੰਘ ਬਿੱਟੂ ਸਾਹਿਬ ਦੇ ਤੇ ਲੋਕੀ ਜਿਤਾ ਦੇਣਗੇ, ਜੇ ਕੰਮ ਨਾ ਬੋਲੇ ਤੇ ਲੋਕੀ ਹਰਾ ਦੇਣਗੇ। ਬੋਲਬਾਣੀ ਕਿੰਨੀ ਚੰਗੀ ਹੈ, ਕਿੰਨੀ ਮਾੜੀ, ਕਿੰਨੇ ਲੋਕਾਂ ਨੂੰ ਮਿਲਿਆ ਹੈਗਾ, ਉਹ ਮੈਟਰ ਕਰਦਾ ਹੈਗਾ। ਹੁਣ ਜਿਹੜੇ ਅੱਜ ਭਗਵੰਤ ਮਾਨ ਸਾਹਿਬ ਨੇ ਜਦੋਂ ਲੁਧਿਆਣੇ 'ਚ ਐਂਟਰ ਕੀਤੇ, ਸਾਹਨੇਵਾਲ ਜਦੋਂ ਵਿਧਾਨ ਸਭਾ ਹਲਕੇ 'ਚ ਕੀਤੇ, ਸਾਹਨੇਵਾਲ ਵਿਧਾਨ ਸਭਾ ਹਲਕਾ ਲੋਕ ਸਭਾ ਲੁਧਿਆਣੇ ਦਾ ਪਾਰਟ ਹੈ, ਤੇ ਉਹਨਾਂ ਦੇ ਫਿਰ ਰਵਨੀਤ ਸਿੰਘ ਬਿੱਟੂ ਨੂੰ ਟਾਰਗੇਟ ਕਰਨਾ ਨਾ, ਰਾਜੇ ਨੂੰ ਨਹੀਂ ਹਜੇ ਟਾਰਗੇਟ ਕੀਤਾ। ਉਹਨਾਂ ਲੱਗਦਾ ਨਾ ਰਾਜਾ ਅਮਰਿੰਦਰ ਸਿੰਘ ਵੜਿੰਗ ਹਜੇ ਰੇਸ ਚੋਂ ਬਾਹਰ ਆ, ਹਲੇ ਤੋਂ ਕਹਿੰਦੇ ਨੇ ਕਿ ਅਸੀਂ ਜਿੱਤ ਰਹੇ ਹਾਂ, ਸਾਡਾ ਹੀ ਅਸ਼ੋਕ ਪ੍ਰੈਸ਼ਰ ਪੱਪੀ ਸਾਹਿਬ ਹੀ ਜਿੱਤ ਰਹੇ ਨੇ। ਹੁਣ ਉਸ ਮਸਲੇ ਦੇ ਵਿੱਚ ਲੋਕ ਕਿਉਂਕਿ ਮੈਸੇਜ ਦੇਣਾ ਸੀ, ਜੇ ਖਬਰ ਛਪੀ ਹੈ ਤਾਂ ਉਹਦਾ ਖੰਡਨ ਵੀ ਕਰ ਦਿੱਤਾ ਹੈਗਾ। ਹੁਣ ਲੋਕਾਂ ਨੂੰ ਇਹ ਵੀ, ਲੋਕਾਂ ਨੂੰ, ਦੁਨੀਆ ਨੂੰ ਪਤਾ ਹੈਗਾ ਕਿ ਯਾਰੀ ਹੈ, ਪਹਿਲਾਂ ਇਹ ਵੀ ਚਰਚਾ ਸੀ ਸ਼ਾਇਦ ਰਵਨੀਤ ਸਿੰਘ ਬਿੱਟੂ ਆਪ 'ਚ ਨਾ ਚੱਲ ਜਾਏ, ਇਹ ਵੀ ਚਰਚਾ ਸੀ ਕਿਤੇ ਗੁਰਜੀਤ ਔਜਲਾ ਸਾਹਿਬ ਨਾ ਚਲੇ, ਇਹ ਵੀ ਚਰਚਾ ਸੀ ਕਿਤੇ ਜਸਬੀਰ ਸਿੰਘ ਡਿੰਪਾ ਨਾ ਚਲੇ ਜਾਵੇ। ਉਹ ਸਾਰੀਆਂ ਚੱਲਦੀਆਂ ਰਹੀਆਂ ਨਾ ਕਿਆਸ ਰਾਈਆਂ ਵੀ ਪਤਾ ਨਹੀਂ ਕੀ ਆ ਕੀ ਆ। ਵਿਧਾਨ ਸਭਾ ਦੇ ਵਿੱਚ ਕਾਂਗਰਸ ਪਾਰਟੀ ਦਾ ਲੀਡਰ ਆਪ ਹੀ ਕਹਿੰਦੇ ਰਹੇ ਕਿ ਤੇਰੇ ਤੇ ਯਾਰ ਆ ਜਿਨ੍ਹਾਂ ਨੂੰ ਤੁਸੀਂ ਰੋਜ਼ ਕੌਫੀਆਂ ਪਿਆਉਂਦੇ ਨਾ, ਉਹ ਗੱਲਾਂ ਹੁੰਦੀਆਂ ਰਹੀਆਂ ਨੇ ਤੇ ਇਸ ਕਰਕੇ ਉਹ ਗੱਲਾਂ ਸਾਰਿਆਂ ਦੇ ਸਾਹਮਣੇ ਆ ਚੁੱਕੀਆਂ। ਪਰ ਜਿਹੜਾ ਹੁਣ ਸਵਾਲ ਉਹਦੇ 'ਚ ਉਹਨਾਂ ਨੇ ਖੜਾ ਕੀਤਾ ਹੈਗਾ, ਜਿੰਨਾ ਕਿ ਚਲੋ ਰਵਨੀਤ ਸਿੰਘ ਬਿੱਟੂ ਬਾਰੇ ਜਿੰਨੀਆਂ ਕੀ ਗੱਲਾਂ ਕਰਨੀਆਂ, ਰਵਨੀਤ ਸਿੰਘ ਬਿੱਟੂ ਦੇ ਅੱਜ ਕੱਲ੍ਹ ਇੱਕ ਉਹ ਕਹਿੰਦੇ ਕਿ ਨਿਖੇਧੀ ਦਾ ਕੇਂਦਰ ਬਣ ਚੁੱਕਾ ਹੈਗਾ। ਭਗਵੰਤ ਮਾਨ ਨੇ ਵੀ ਕਰ ਦਿੱਤੀ ਨਿਖੇਧੀ, ਠੋਕਤਾ, ਆਪ ਵਾਲੇ ਵੀ ਠੋਕ ਰਹੇ ਨੇ ਤੇ ਅਕਾਲੀ ਦਲ ਵਾਲੇ ਵੀ ਠੋਕ ਰਹੇ ਨੇ। ਹੁਣ ਦੂਜਾ ਆ ਗਿਆ ਸਵਾਲ, ਉਹ ਕਹਿ ਰਹੇ ਨੇ ਕਿ ਗੱਲ ਅਮੀਰ ਤੇ ਗਰੀਬ ਦੀ, ਗੱਲ ਮੁੱਖ ਮੰਤਰੀਆਂ ਦਾ, ਕਿਉਂਕਿ ਪੰਜਾਬ 'ਚ ਇੱਕ ਸੱਚਾਈ ਆ ਕਿ ਪੰਜਾਬ ਦੇ ਜਿੰਨੇ ਵੀ MLA, ਮੰਤਰੀ ਤੇ ਮੁੱਖ ਮੰਤਰੀ ਬਣੇ, ਉਹ ਰਾਜੇ ਮਹਾਰਾਜਾ ਬਣ ਗਏ, ਜਿਹੜੀ ਪ੍ਰਜਾ ਉਹ ਗਰੀਬ ਹੀ ਰਹੀ ਆ। ਅੱਜ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ 3 ਟਾਈਮ ਦੀ ਰੋਟੀ ਨਹੀਂ ਮਿਲਦੀ, ਅੱਜ ਵੀ ਕਈਆਂ ਦੇ ਘਰ ਦੀ ਛੱਤ ਨਹੀਂ ਹੈਗੀ, ਅੱਜ ਵੀ ਕਈਆਂ ਦੇ ਘਰ ਕੱਚੇ ਨੇ, ਅੱਜ ਵੀ ਕਈਆਂ ਦੇ ਘਰ ਚੁੱਲ੍ਹੇ ਨਹੀਂ ਹੈਗੇ, ਕਈਆਂ ਦੇ ਘਰ ਸਿਲੰਡਰ ਨਹੀਂ ਹੈਗੇ, ਕਈਆਂ ਦੇ ਘਰ ਰੁਜ਼ਗਾਰ ਨਹੀਂ ਹੈਗਾ। ਤੇ ਉਹਨਾਂ ਨੇ ਠੀਕ ਕਿਹਾ ਹੈਗਾ ਕਿ ਬਾਦਲਾਂ ਔਰ ਕੈਪਟਨਾਂ ਦੇ ਹੋਟਲ ਤੇ ਮਹਿਲ ਹੀ ਬਣਦੇ ਰਹੇ। ਇਹਦੇ 'ਚ ਕੋਈ ਸੱਚਾਈ, ਕੌੜੀ ਕੌੜੀ ਸੱਚਾਈ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ। ਕੈਪਟਨ ਅਮਰਿੰਦਰ ਸਿੰਘ ਦਾ ਬਣ ਗਿਆ ਮਹਿਲ, ਸੁਖਬੀਰ ਸਿੰਘ ਬਾਦਲ ਹੋਣਾਂ ਦਾ ਬਣ ਗਿਆ ਹੋਟਲ 7 ਸਟਾਰ, ਕਹਿੰਦੇ ਇੱਕ ਦਿਨ ਦਾ ਖਰਚਾ ਹੀ 1.5-2 ਲੱਖ ਆ। ਤੇ ਇਸ ਕਰਕੇ ਉਹ ਤੇ ਟਾਰਗੇਟ, ਉਹ ਲੋਕਾਂ ਨੂੰ ਪਤਾ ਹੈਗਾ ਕਿ ਇਹ ਆ ਬਣ ਗਏ, ਕਿਵੇਂ ਬਣ ਗਏ ਹੈਗੇ ਨੇ, ਇਹ ਵੀ ਲੋਕਾਂ ਨੂੰ ਪਤਾ ਕਿਵੇਂ ਬਣ ਗਏ ਨੇ। ਉੱਦਾਂ ਕਿਉਂ ਨਹੀਂ ਬਣਦੇ? ਜਦੋਂ ਸੱਤਾ ਦੇ ਵਿੱਚ ਤੁਸੀਂ ਆਉਂਦੇ ਤੁਹਾਡੇ ਉਦੋਂ ਹੀ ਮਹਿਲ ਬਣਦੇ ਨੇ। ਕੈਪਟਨ ਅਮਰਿੰਦਰ ਸਿੰਘ ਛੱਡੋ, ਸੁਖਬੀਰ ਸਿੰਘ ਬਾਦਲ ਛੱਡੋ, ਇੱਥੇ ਤੇ ਇੱਕ MLA ਬਣ ਜੇ ਉਹ 400-500 ਕਿੱਲਿਆਂ ਦਾ ਮਾਲਕ ਹੋ ਜਾਂਦਾ। ਪਿੱਛੇ ਜੇ ਸੰਗਰੂਰ ਦੇ ਵਿੱਚ ਸੰਬੋਧਨ ਕਰਦੇ ਸੁਖਪਾਲ ਸਿੰਘ ਖਹਿਰਾ ਹੋਣੀ ਕਹਿ ਹੀ ਗਏ ਕਿ ਆਹ ਇੱਕ MLA ਨੇ ਉਹਨੇ ਚੰਡੀਗੜ੍ਹ 'ਚ ਕੋਠੀ ਪਾ ਲਈ ਹੈਗੀ। ਉਹ ਕਿਵੇਂ ਕੋਠੀ ਪੈ ਗਈ ਇੱਕ MLA ਜਿਹੜਾ ਪਹਿਲੀ ਦਫਾ ਹੀ MLA ਬਣਿਆ? ਕਿਉਂਕਿ ਕਮਾਈ ਇੰਨੀ ਬੜੀ ਵੱਡੀ ਹੋ ਜਾਂਦੀ ਆ, ਹੱਦੋਂ ਵੱਧ ਕਮਾਈ ਹੋ ਜਾਂਦੀ MLA ਨੂੰ। ਸਾਰੇ ਪੈਸੇ ਦਿੰਦੇ ਨੇ, SHO ਲੱਗਣ ਦੇ ਪੈਸੇ, ਮੁੰਸ਼ੀ ਲੱਗਣ ਦੇ ਪੈਸੇ, ਤਹਿਸੀਲਦਾਰ ਲੱਗਣ ਦੇ ਪੈਸੇ, BDPO ਲੱਗਣ ਦੇ ਪੈਸੇ, ਔਰ ਤਹਿਸੀਲਦਾਰਾਂ ਨੇ ਤਾਂ ਮਹੀਨਾ ਬੰਨਿਆ ਹੁੰਦਾ ਵੀ ਤੁਸੀਂ ਇੱਥੇ ਰਹਿਣਾ ਗਾ। ਕੋਈ ਉਹਦਾ ਕਈਆਂ MLA ਦੇ ਜਵਾਈਆਂ ਨੇ ਏਰੀਆ ਵੱਢਿਆ ਕਿ ਆਹ ਏਰੀਆ ਜਵਾਈ ਦਾ, ਆਹ ਜਵਾਈ ਦੇ ਭਰਾ ਦਾ, ਆਹ ਮੁੰਡੇ ਦਾ ਤੇ ਆਹ ਮੁੰਡੇ ਦੇ ਯਾਰ ਦਾ। ਉਹ ਇਹ ਹੈ ਸੱਚਾਈ। ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਤੇ ਛੱਡੋ, ਸੁਖਬੀਰ ਸਿੰਘ ਬਾਦਲ ਹੋਣੀ ਛੱਡੋ, ਇੱਥੇ ਤੇ ਜਿਹੜਾ ਪਹਿਲੀ ਵਾਰ MLA ਬਣ ਗਿਆ ਉਹ ਰਾਜੇ ਮਾਜਰੇ ਸਮਝੇ ਕਿ ਸਾਡੇ ਤੇ ਜੱਦੀ ਪੁਸ਼ਤੀ ਆਈ ਸਰਦਾਰ ਸੀ। ਤੇ ਇਹ ਜਿਹੜਾ ਸਵਾਲ ਟਿੱਪਣੀ ਜਿਹੜੀ ਕੀਤੀ ਹੈਗੀ, ਲਾਜ਼ਮੀ ਤੌਰ ਤੇ ਨਵੀਂ ਟਿੱਪਣੀ ਨਹੀਂ ਹੈਗੀ। ਲੋਕਾਂ ਨੂੰ ਪਤਾ, ਦੁਨੀਆ ਨੂੰ ਪਤਾ ਕਿ ਸੁੱਖ ਵਿਲਾਸ ਕਿਹਦਾ ਵਾ ਤੇ ਸਿਸਵਾਂ ਮਹਿਲ ਕਿਹਦਾ, ਉਹਦਾ ਕਿੰਨਾ ਕੀ ਅਸਰ ਭਗਵੰਤ ਮਾਨ ਸਾਹਿਬ ਦੇ ਕਹਿਣ ਤੇ ਪੈਂਦਾ। ਉਹ ਸਵਾਲ ਸਭ ਤੋਂ ਵੱਡਾ ਇਹ ਆ ਕਿ ਲੋਕਾਂ ਨੂੰ ਤਾਂ ਪਤਾ, ਨਵੀਂ ਗੱਲ ਹੈ ਨਹੀਂ, ਪਰ ਭਗਵੰਤ ਮਾਨ ਸਾਹਿਬ ਜਿਸ ਤਰੀਕੇ ਦੇ ਨਾਲ ਕਹਿੰਦੇ ਹੈਗੇ ਨੇ, ਲੋਕ ਬੜੇ ਖੁਸ਼ ਹੁੰਦੇ ਨੇ। ਕਿਉਂਕਿ ਇਹਦੇ ਉਦੋਂ ਕਹਿੰਦੇ ਹੁੰਦੇ ਸੀ ਜਦੋਂ ਲੋਕ ਸਭਾ ਲੜਦੇ ਹੁੰਦੇ ਕਿ ਫਲਾਨੇ ਦੀ ਬੁੱਢੀ ਕੋਲ ਤੇ ਟਰੱਕ ਭਰ ਭਰ ਕੇ ਸੋਨਾ ਹੈਗਾ, ਲੋਕਾਂ ਨੂੰ ਗੱਲ ਜਚੀ।
ਉਹ ਇਹ ਚੀਜ਼ਾਂ ਉਹਨਾਂ ਨੂੰ ਕਹਿਣੀਆਂ ਆਉਂਦੀਆਂ ਹੈਗੀਆਂ ਨਾ। ਤੇ ਹੁਣ ਇਹ ਸਵਾਲ ਹੈ ਕਿ ਇਹਨਾਂ ਨੂੰ ਹੁਣ ਕਿਹਨੂੰ ਤੁਸੀਂ ਤੁਹਾਡਾ ਮੁਕਾਬਲਾ ਕਿਹਦੇ ਨਾਲ ਆ? ਤੁਹਾਡਾ ਮੁਕਾਬਲਾ ਕਾਂਗਰਸ ਦੇ ਨਾਲ ਆ, ਤੁਹਾਡਾ ਮੁਕਾਬਲਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤੁਹਾਡਾ ਮੁਕਾਬਲਾ ਬੀਜੇਪੀ ਨਾਲ। ਤੇ ਜਦੋਂ ਤੁਸੀਂ ਉਹਨਾਂ ਨੂੰ ਨਿੰਦੋਗੇ ਤੇ ਲੋਕ ਕਹਿਣਗੇ ਹਾਂ ਭਗਵੰਤ ਮਾਨ ਸੱਚ ਬੋਲਦਾ। ਔਰ ਇਹਦੇ 'ਚ ਹੈ ਕਿ ਕਿਵੇਂ 7 ਸਟਾਰ ਹੋਟਲ ਬਣ ਗਏ, ਕਿਵੇਂ ਮਹਿਲ ਬਣ ਗਏ ਨੇ, ਕਿਵੇਂ ਬਣੇ ਨੇ, ਕਿੰਨੇ ਬਣਾਏ ਨੇ, ਕਿਉਂ ਬਣੇ ਨੇ, ਇਹ ਵੀ ਲੋਕਾਂ ਨੂੰ ਪਤਾ ਹੈਗਾ।
ਇਸ ਤੇ ਤਾਂ ਇੱਕ ਦੂਜੇ ਨੂੰ ਚੈਲੰਜ ਵੀ ਹੁੰਦੇ ਰਹੇ ਆ, ਕਿਉਂਕਿ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਦੋਂ ਕਬਜ਼ੇ ਛਡਾਉਂਦੇ ਸੀ ਉਹ ਤਾਂ ਕਿਰਾਏ ਤੇ ਦੇਣ ਦੀਆਂ ਗੱਲਾਂ ਵੀ ਕਹਿੰਦੇ ਰਹੇ। ਬਾਅਦ ਚ ਚੈਲੰਜ ਦੂਜੇ ਪਾਸੇ ਵੀ ਹੋ ਗਿਆ, ਸੁਖਬੀਰ ਸਿੰਘ ਬਾਦਲ ਕਹਿੰਦੇ ਹਿੰਮਤ ਹੈ ਤਾਂ ਇੱਟ ਪੱਟ ਕੇ ਦਿਖਾਓ।
ਨਹੀਂ, ਕੁਲਦੀਪ ਧਾਲੀਵਾਲ ਸਾਹਿਬ ਛੱਡੋ, ਤੇ ਸੀਐਮ ਸਾਹਿਬ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਂ ਆ ਜਿਹੜੀ ਪ੍ਰੈਸ ਕਾਨਫਰੰਸ ਕਰਨ ਆਇਆ ਵਾਂ, ਮੈਂ 3 ਘੰਟੇ ਦੀ ਵਾਸਤੇ ਕੋਈ ਖਬਰ ਬਣਾਉਣ ਨਹੀਂ ਆਇਆ। ਉਹ 3 ਮਹੀਨੇ ਹੋ ਗਏ ਨੇ, ਨਾ ਤੇ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਸੁਖਵਿਲਾਸ ਦਾ ਕੋਈ ਨੋਟਿਸ ਗਿਆ, ਉਲਟਾ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਸੀਐਮ ਸਾਹਿਬ ਦੇ ਡੈਫਾਮੇਸ਼ਨ ਕੇਸ 2 ਪਾ ਦਿੱਤੇ ਹੈਗੇ ਨੇ। ਇਹ ਤੇ ਕਹਿ ਰਹੇ ਸੀ ਕਿ ਕੋਈ 100 ਕਰੋੜ ਤੋਂ ਜ਼ਿਆਦਾ ਇਹ ਸਰਕਾਰੀ ਸਬਸਿਡੀਆਂ ਖਾ ਗਏ ਨੇ। ਉਹ ਉਸ ਤੋਂ ਬਾਅਦ ਗੱਲ ਹੋਈ ਨਹੀਂ ਆ, ਤੇ ਉਹ ਉੱਥੇ ਹੋਣੀ ਚਾਹੀਦੀ ਸੀ, ਕਿਉਂਕਿ ਇੱਕ MLA ਬੋਲਦੇ ਨਾ ਤੇ ਲੋਕੀ ਕਹਿੰਦੇ ਕੋਈ ਗੱਲ ਨਹੀਂ ਆ, ਇੱਕ ਮੰਤਰੀ ਬੋਲਦੇ ਕੋਈ ਨਹੀਂ, ਲੋਕਾਂ ਨੇ ਤੇ ਉਹਨੂੰ ਕੁਲਦੀਪ ਸਿੰਘ ਧਾਲੀਵਾਲ ਨੂੰ ਤੇ ਸੀਰੀਅਸ ਨਹੀਂ ਲਿਆ ਸੀ। ਪਰ ਕਹਿੰਦੇ ਆ ਮੁੱਖ ਮੰਤਰੀ ਦੇ ਮੂੰਹੋਂ ਤੇ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਮੂੰਹੋਂ ਨਿਕਲਿਆ ਹੋਇਆ ਇੱਕ ਸ਼ਬਦ ਕਾਨੂੰਨ ਦੇ ਬਰਾਬਰ ਹੁੰਦਾ। ਮਤਲਬ ਤੁਸੀਂ ਬੋਲਤਾ, ਇਟ ਮੀਨ ਕਾਨੂੰਨ ਆ, ਲਾਅ ਬਣ ਗਿਆ, ਤੁਹਾਡੇ ਤੇ ਲੋਕੀ ਯਕੀਨ ਕਰਨਗੇ। ਪਰ ਤੁਸੀਂ ਕਹਿ ਰਹੇ ਸੀ 100 ਕਰੋੜ ਰੁਪਏ ਦੀ ਉਸ ਸਰਕਾਰ ਨੂੰ ਚੂਨਾ ਲਗਾ ਕੇ, ਐਕਸਾਈਜ਼ ਵਾਲੇ ਲੁੱਟ ਕੇ, ਈਡੀ ਨੂੰ ਲੁੱਟ ਕੇ, ਪਤਾ ਨਹੀਂ ਕਿਹਨੂੰ ਕਿਹਨੂੰ ਲੁੱਟ ਕੇ, ਕਿਹੜੇ ਕਿਹੜੇ ਡਿਪਾਰਟਮੈਂਟ ਨੂੰ ਲੁੱਟ ਕੇ, ਫਿਰ ਕੀਤਾ ਕਿ ਨੋਟਿਸ ਭੇਜਿਆ ਕਿਉਂ ਨਹੀਂ? ਕਿਉਂਕਿ ਉਹਦੇ 'ਚ ਆ ਸੁਖਬੀਰ ਸਿੰਘ ਬਾਦਲ ਹੋਣੀ ਕੱਚੇ ਖਿਡਾਰੀ ਨਹੀਂ ਸੀ। ਉਹਨਾਂ ਨੇ ਕੰਮ ਹੀ ਇਸ ਤਰੀਕੇ ਨਾਲ ਕੀਤੇ ਹੈਗੇ ਜਿਹਨੂੰ ਹਾਈ ਕੋਰਟ ਵੀ ਚੈਲੰਜ ਨਹੀਂ ਕਰ ਸਕਦੀ ਸੀ, ਸੁਪਰੀਮ ਕੋਰਟ ਵੀ ਨਹੀਂ ਚੈਲੰਜ ਕਰਦੀ, ਕਿਉਂਕਿ ਕੈਬਨਿਟ ਨੇ ਪਾਸ ਕੀਤੇ ਨੇ, ਉਹ ਡਿਪਾਰਟਮੈਂਟ ਤੋਂ ਮਨਜ਼ੂਰੀ ਮਿਲੀ ਆ। ਡਿਪਾਰਟਮੈਂਟ ਦਾ ਜਿਹੜਾ ਸੈਕਟਰੀ ਹੈਗੇ ਨਾ, ਉਹ ਆਪਣੇ ਆਪ 'ਚ ਐਡਾ ਸਮਰੱਥ ਅਧਿਕਾਰੀ ਹੁੰਦਾ ਨਾ, ਉਹਦਾ ਲਿਖਿਆ ਹੋਇਆ ਇੱਟ ਤੇ ਕੀ ਕਹਿੰਦੇ ਹੁੰਦੇ ਲਕੀਰ ਵਾਲੀ ਸਵਾਲ ਹੋ ਜਾਂਦਾ। ਇੱਥੇ ਤੇ ਪਟਵਾਰੀ ਦਾ ਲਿਖਿਆ ਹੋਇਆ ਸੁਪਰੀਮ ਕੋਰਟ ਨਹੀਂ ਤੋੜ ਸਕਦੀ ਹੈਗੀ, ਤੇ ਉਹ ਤੇ ਫਿਰ ਡਿਪਾਰਟਮੈਂਟ ਦੇ ਸੈਕਟਰੀ ਦੇ ਹੱਥੋਂ ਨਿਕਲੀਆਂ ਫਾਈਲਾਂ ਤੇ ਫਿਰ ਕੈਬਨਿਟ ਦੀ ਮਨਜ਼ੂਰੀ। ਉਹ ਸੀਐਮ ਸਾਹਿਬ ਪਤਾ ਨਹੀਂ ਕਿਵੇਂ ਸਟੇਟਮੈਂਟ ਦੇ ਗਏ ਸੀ ਤੇ ਉਸ ਤੇ ਕਾਰਵਾਈ ਹੋਣੀ ਚਾਹੀਦੀ ਸੀ। ਪਰ ਹੁਣ ਸਵਾਲ ਇਸ ਮਸਲੇ ਤੇ ਕਿ ਲੋਕਾਂ ਨੂੰ ਇਹ ਗੱਲਾਂ ਜੱਚਦੀਆਂ ਨੇ ਤੇ ਭਗਵੰਤ ਮਾਨ ਸਾਹਿਬ ਦੇ ਮੂੰਹੋਂ ਫੱਬਦੀਆਂ ਨੇ, ਉਹ ਵੋਟਾਂ 'ਚ ਕਿੰਨੀਆਂ ਕਨਵਰਟ ਹੁੰਦੀਆਂ 4 ਤਰੀਕ ਨੂੰ ਪਤਾ ਲੱਗੂਗਾ।